ਸ਼ੇਰ ਸੁਣਨਾ ਕਿ ਨਜ਼ਾਰਾ ਵੇਖ ਕੇ ਖਲਕਤ ਕੰਬ ਉੱਠੀ, ਕਿ ਨਜ਼ਾਰਾ ਵੇਖ ਕੇ ਓਏ ਖਲਕਤ ਕੰਬ ਉੱਠੀ, ਲਹੂ ਟਪਕਦਾ ਸੀ ਦਸ਼ਮੇਸ਼ ਦੀ ਤਲਵਾਰ ਵਿੱਚੋਂ। ਇਹ ਤੇਰੀ ਹੀ ਤੇਗ ਦਾ ਕਰਿਸ਼ਮਾ ਸੀ ਖੰਡੇ ਵਾਲਿਆ, ਇਹ ਤੇਰੀ ਹੀ ਤੇਗ ਦਾ ਕਰਿਸ਼ਮਾ ਸੀ ਖੰਡੇ ਵਾਲਿਆ, ਕਿ ਜ਼ਿੰਦਗੀ ਮਿਲੀ ਸੀ ਖੰਡੇ ਦੀ ਧਾਰ ਵਿੱਚੋਂ। ਕਿ ਲੈ ਕੇ ਖੰਡਾ ਤੇ ਬਾਟੇ ਨੂੰ ਪਾਤਸ਼ਾਹ ਜੀ, ਤਾਰੀ ਸਾਹਿਬ ਪੰਥ ਦੀ ਬਹੁਤ ਸੁਰੀਲੀ ਆਵਾਜ਼, ਕਿ ਲੈ ਕੇ ਖੰਡਾ ਤੇ ਬਾਟੇ ਨੂੰ ਪਾਤਸ਼ਾਹ ਜੀ ਜ਼ੋਹਰ ਬਾਣੀ ਦਾ ਵਿੱਚ ਮਿਲਾਉਣ ਲੱਗੇ। ਪਤਾਸੇ ਮਾਤਾ ਜੀਤੋ ਜੀ ਨੇ ਨਾਲ ਸਤਕਾਰ ਪਾਏ, ਪਿਤਾ ਜਪ ਜਾਪ ਸਵਈਏ ਜਪਾਉਣ ਲੱਗੇ। ਦਇਆ ਧਰਮ ਸਾਹਿਬ ਮੋਹਕਮ ਨਾਲ ਹਿੰਮਤ, ਦਇਆ ਧਰਮ ਸਾਹਿਬ ਮੋਹਕਮ ਨਾਲ ਹਿੰਮਤ, ਉਹਨਾਂ ਪੰਜਾਂ ਨੂੰ ਰਹਿਤ ਦ੍ਰਿੜਾਉਣ ਲੱਗੇ। ਉਹ ਛਕਾ ਕੇ ਪੰਜਾਂ ਨੂੰ ਛਕਿਆ ਆਪ, ਮਗਰੋਂ ਆਪੇ ਗੁਰੂ ਤੋਂ ਚੇਲਾ ਅਖਵਾਉਣ ਲੱਗੇ।